ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome back to my channel Lifestyle with Manveer. Hope ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਵਧੀਆ ਹੋਵੋਗੇ। ਤੇ ਆਪਾਂ ਬਸ ਤੁਹਾਨੂੰ ਪਤਾ ਹੀ ਹੈ, ਮੇਰੇ Birthday ਦਾ celebration ਚੱਲ ਰਿਹਾ ਸੀ ਤੇ ਉਹਦੇ ਲਈ ਮੈਂ ਬਸ ਤਿਆਰ ਹੋ ਰਹੀ ਸੀਗੀ। ਤੇ ਪਹਿਲਾ ਪਾਰਟ ਆਪਾਂ ਅਪਲੋਡ ਕਰ ਦਿੱਤਾ ਸੀ ਤੇ ਦੂਸਰਾ ਪਾਰਟ ਹੈਗਾ ਤੇ ਸਾਰਿਆਂ ਨੇ ਬਸ ਆਉਣਾ ਗਾ ਤੇ ਮੈਂ ਫਟਾਫਟ ਤਿਆਰ ਹੋ ਕੇ ਬਸ ਚੱਲਦੀ ਆਂਗੀ ਉੱਪਰ। ਲੋ ਜੀ, ਆਪਾਂ ਸਿਰ ਬਾਹ ਲਿਆ ਹੈਗਾ ਤੇ ਬਸ ਮੈਂ ਉਹਨਾਂ ਕੋਲ ਜਾਂਦੀ ਆਂਗੀ ਹੁਣ। कैसी लग रही हूँ मैं?
ਬਹੁਤ ਅੱਛੀ ਲੱਗ ਰਹੀ।
ਇਹ ਮੇਰਾ ਵੀ ਤੇਰੇ ਨਾਲ ਦਾ ਹੀ ਸੂਟ ਆ, ਬਸ ਥੋੜਾ ਹੀ ਫਰਕ।
ਉਹਦੇ ਵੀ ਬਸ ਹੈ ਨਹੀਂ ਸੀ।
Hello.
Hello, happy birthday later. ਕਿਵੇਂ ਹੋ?
ਵਧੀਆ ਵਧੀਆ, ਤੁਸੀਂ ਸੁਣਾਓ?
ਹੈਲੋ ਸ਼ਗਨ, ਕਿਵੇਂ ਆ?
ਵਧੀਆ ਵਧੀਆ, ਕੀ ਹੋ ਗਿਆ?
ਤੁਸੀਂ ਦੱਸੋ?
ਨਹੀਂ ਲੇਟ ਕਿਵੇਂ ਹੋ ਗਈ?
ਬਹੁਤ ਬੱਸਾਂ ਕਰਕੇ ਇਹਦੀ ਤਾਂ ਵਿਚਾਰੀ ਦੀ ਮਾਰਨਿੰਗ।
ਬਹੁਤ ਕੁਛ। ਮੈਂ ਦਿਖਾਉਣੇ ਸਾਰੇ ਦੇ ਆਊਟਫਿਟ ਕਿਹਨੇ ਕੀ ਪਾਇਆ। ਬਸ ਮੇਰਾ ਆਈਲਾਈਨਰ ਲੱਗ ਗਿਆ ਹੱਥ ਤੇ।
ਚੱਲ ਚੱਲ ਚੱਲ।
ਉਹਨਾਂ ਨੂੰ ਸਲਾਹ।
ਬਹੁਤ ਸੋਹਣੇ ਲੱਗਦੇ ਹੋ ਜੀ ਤੁਸੀਂ।
ਹਾਂ।
ਹਾਂਜੀ। ਇੱਕ ਮਿੰਟ,
ਹਾਂਜੀ।
ਕੱਲੇ ਕੱਲੇ ਦਾ ਸੂਟ ਵੀ ਦਿਖਾਊਗੀ ਫਿਰ।
ਇੱਕ ਮਿੰਟ, ਮਾੜੀ ਵੇਟ ਕਰੋ ਸਾਡੇ।
ਜੀ, ਤੇ ਆਪਾਂ ਸੂਟ ਪਾਇਆ ਹੈਗਾ ਤੇ ਮੰਮਾ ਦੇ ਬੁਟੀਕ ਤੋਂ ਹੀ ਆਇਆ ਹੈਗਾ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਠੀਕ ਹੈ? ਤੇ ਜੇ ਤੁਹਾਨੂੰ ਆਰਡਰ ਕਰਨਾ ਤੁਸੀਂ ਉੱਥੋਂ ਕਰ ਸਕਦੇ ਹੋ ਆਰਡਰ। ਤੇ ਮੈਂਨੇ ਰਸਟ ਸੂਟ ਪਾਇਆ ਹੈਗਾ ਤੇ ਇੱਧਰ ਮਨਵੀਰ, ਇੱਧਰ ਆ ਮਨਵੀਰ। ਤੇ ਮਨਵੀਰ ਨੇ ਆਫ ਵਾਈਟ ਦੇ ਨਾਲ ਸੀ ਗ੍ਰੀਨ ਦੁਪੱਟੇ ਵਾਲਾ ਪਾਇਆ ਹੈਗਾ। ਦੇਖੋ, ਮੈਂ ਸੂਟ ਪਵਾਤਾ ਅੱਜ ਇਹਨੂੰ। ਸੂਟ 'ਚ ਜ਼ਿਆਦਾ ਸੋਹਣੀ ਲੱਗਦੀ ਹੈ ਨਾ ਵੀ ਮਨਵੀਰ?
ਹਾਂ, ਬਹੁਤ ਸੋਹਣੀ ਲੱਗਦੀ ਮਨਵੀਰ।
ਹਨਾ?
ਹਾਂ,
ਹੂੰ। ਤੇ ਇੱਧਰ ਮਹਿਕ ਨੇ ਪਾਇਆ ਹੈਗਾ ਸੀ ਗ੍ਰੀਨ, ਇਹਨੇ ਫਰੋਕ ਸੂਟ ਪਾਇਆ ਹੈਗਾ।
ਮੇਰੇ ਫੇਵਰੇਟ ਲਟਕਣ।
ਤੇ ਇੱਧਰ ਸ਼ਗਨ ਨੇ ਬਲੈਕ ਫਰੋਕ ਸੂਟ ਦੇ ਨਾਲ ਰੰਗ ਬਿਰੰਗਾ ਦੁਪੱਟਾ। ਤੇ ਇੱਧਰ ਭੈਣ ਜੀ ਇਹ ਸੂਟ ਹੀ ਨਹੀਂ ਪਾਉਂਦੇ ਹੈਗੇ। ਇਹ ਅਸੀਂ ਇਹਦੇ ਹੇਅਰ ਸਟਾਈਲ ਵੀ ਮਸਾਂ ਕੀਤਾ ਹੈਗਾ ਮਨਾ ਕੇ। ਗੇਮ ਛੱਡ, ਆ ਜਾ। ਹੂੰ, ਆ ਜਾ। ਸੱਚ, ਕਈ ਕਮੈਂਟ ਕਰਦੇ ਸੀ, ਕਹਿੰਦੇ ਮਹਿਕ ਨਾਲ ਮਨਵੀਰ ਦੀ ਬਣਦੀ ਨਹੀਂ ਹੈਗੀ।
ਨਹੀਂ ਨਹੀਂ, ਐਦਾਂ ਦੀ ਕੋਈ ਗੱਲ ਨਹੀਂ ਹੈਗੀ। ਸਾਡੀ ਬਹੁਤ ਵਧੀਆ ਬਣਦੀ ਆ, ਅਸੀਂ ਬਹੁਤ ਫੋਨ ਫੋਨ ਵੀ ਕਰਦੇ, ਮੈਸੇਜ ਵੀ ਕਰਦੇ, ਸਾਡੀ ਗੱਲ ਹੋ ਜਾਂਦੀ ਹੈ ਜਲਦੀ ਹੋਈ।
ਹੂੰ, ਚਲੋ ਤੁਹਾਡੀ ਗੱਲ ਤਾਂ ਠੀਕ ਆ, ਆਪਾਂ ਬਹੁਤ ਮਤਲਬ ਘੱਟ ਮਿਲਦੇ ਆ ਹਨਾ, ਉਹ ਤਾਂ ਕਹਿੰਦੇ ਸ਼ਗਨ ਨਾਲ ਵੀ ਨਹੀਂ ਬਣਦੀ।
ਹਾਂ, ਨਹੀਂ ਨਹੀਂ, ਐਦਾਂ ਦੀ ਕੋਈ ਗੱਲ ਨਹੀਂ ਹੈਗੀ। ਇੱਥੇ ਟਾਈਮ ਹੀ ਨਹੀਂ ਮਿਲਦਾ ਕਿਸੇ ਨੂੰ ਕਿਸੇ ਨਾਲ ਮਿਲਣ ਦਾ।
ਹੂੰ।
ਬਹੁਤ ਜਲਦੀ ਟਾਈਮ ਕੱਢਦੇ ਆਂਗੇ ਫਿਰ ਵੀ ਵੀ ਮੈਸੇਜ ਕਰੀਏ, ਕਾਲ ਕਰੀਏ, ਮਿਲੀਏ।
ਬਰਾਊਨ ਕਲਰ ਦਾ ਹੈ, ਵਾਈਟ ਐਂਡ ਬਰਾਊਨ ਕਲਰ ਦਾ ਆ, ਮਤਲਬ ਬਲੈਕ ਐਂਡ ਵਾਈਟ।
ਬਰਾਊਨ ਹੋ ਗਿਆ।
ਦੇਖਣਾ ਹੋਰ ਕਿਸੇ ਨੇ ਦੇਖਣਾ?
ਮੈਂ ਵੀ ਦੇਖਣਾ ਚਾਹੁੰਦੀ ਹਾਂ।
ਹਾਂ,
ਹਾਂ, ਸੁੰਦਰ ਹੈ।
ਠੀਕ ਹੈ। ਆ ਇਧਰੋਂ ਹੈਗੇ ਨਹੀਂ ਕੰਚ ਦੇ ਗਲਾਸ ਆ ਪਏ।
ਆਏ ਓਏ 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 ਓਏ।
ਆ ਕਿਹਦੇ ਨੇ? ਇਹ ਇੱਥੇ ਰੱਖ ਦੇ ਤਾਂ।
ਉਹਦੇ ਦੇ ਨਹੀਂ।
ਹਾਂ, ਮੈਂ ਤਾਂ ਇਹ ਵੀ ਗੋਰੇ ਦੇ ਨੇ। ਬਸ ਆ ਕਰ। ਕਿੰਨੇ ਆਣੇ ਆਪਾਂ? ਤਿੰਨ, ਚਾਰ, ਪੰਜ, ਬਸ ਠੀਕ ਆ। ਆ ਗਰਮ ਕਰਾਂ ਤਾਂ ਠੀਕ ਵੀ ਨੇ।
ਮੈਂ ਬਣਾ ਰਹੀ ਹਾਂ ਮਨਵੀਰ, ਆਪ ਹੀ ਦੇਖ ਲਿਓ, ਠੀਕ ਆ?
ਨਹੀਂ ਖਾ ਲਾਂਗੇ।
ਹਨਾ, ਠੀਕ ਵੀ ਨੇ ਤਾਂ ਗਰਮ ਕਰਾਂ।
ਨਹੀਂ ਨਹੀਂ, ਠੀਕ ਆ, ਬਾਅਦ 'ਚੋਂ ਫਿਰ ਮੂੰਹ ਮੱਚੀ ਜਾਊ ਗਰਮ ਵੀ ਵਾਲੇ।
ਆਈਡੀਆ ਮੇਰੇ।
ਮੇਰਾ ਫੋਨ ਕਿਹਦੇ ਕੋਲ ਆ?
ਲੋ ਜੀ, ਹਾਂ, ਸਪਰਿੰਗ ਰੋਲ। ਇਹ ਪਤਾ ਕੀ ਹੋਇਆ? ਆਹ ਵਾਲੇ ਤੇ ਇਹਨਾਂ ਨੇ ਡੀਪ ਫਰਾਈ ਕੀਤੇ, ਇਹ ਇਹਨਾਂ ਨੇ ਸ਼ੈਲੋ ਫਰਾਈ ਕੀਤੇ। ਪਹਿਲਾਂ ਖਾ ਲਓ ਜੀ।
ਠੀਕ ਹੈ ਜੀ।
ਲੋ ਜੀ, ਆਪਾਂ ਉਹ ਕੀ ਕਹਿੰਦੇ ਹੁੰਦੇ ਨੇ, ਸ਼ਗਨ ਤੇ ਨਾ ਮਹਿਕ ਪੂਰੀਆਂ ਤਲ ਲੀਆਂ ਤਲ ਰਹੀਆਂ ਨੇ ਤੇ ਨਾ ਸਾਨੂੰ ਤਿੰਨਾਂ ਨੂੰ ਬਾਹਰ ਕੱਢਤਾ, ਕਿਉਂਕਿ ਮੈਂ ਜੇਠੀ ਹਾਂ ਹਨਾ, ਤੇ ਇਹ ਦੋਨੇ ਵੀ ਜੇਠੀਆਂ ਨੇ, ਤੇ ਮੇਰਾ ਪੈੜਾ ਇੰਨਾ ਜ਼ਿਆਦਾ ਠੰਡਾ ਹੈਗਾ, ਮੈਂ ਤੇਲ ਗਰਮ ਨਹੀਂ ਹੋਣ ਦਿੰਦੀ ਹੈਗੀ, ਤਾਂ ਉਹ ਕਹਿੰਦੇ ਤੂੰ ਬਾਹਰ ਜਾ। ਕਿਉਂਕਿ ਮਤਲਬ ਘਰੇ ਵੀ ਜਦੋਂ ਮੇਰੀ ਮੰਮਾ ਹਨਾ ਪਕੌੜੇ ਲਾਉਣੇ ਹੁੰਦੇ, ਉਹਨਾਂ ਨੇ ਪੂਰੀਆਂ ਪਕਾਉਣੀ ਹੁੰਦੀ ਜਾਂ ਕੁਛ ਵੀ ਕਰਨਾ ਹੁੰਦਾ, ਉਹ ਹਮੇਸ਼ਾ ਮੈਂ ਬਾਹਰ ਨਿਕਲਦੀ ਹੁੰਦੀ ਰਸੋਈ 'ਚੋਂ, ਇਸ ਲਈ ਮੈਂ ਬਚ ਜਾਂਦੀ ਹੁੰਦੀ ਸੀ ਤੇ ਅੱਜ ਵੀ ਮੈਂ ਬਚ ਗਈ। ਪਵਨ, ਉਰੇ ਆ, ਉਰੇ ਤਾਂ ਪਲੀਜ਼ ਆਈਏ ਪਲੀਜ਼। आप मेरे बर्थडे पर क्या बोलबानी देना चाहेंगे? क्या
ਕੋਈ ਬੋਲਬਾਣੀ।
ਹਾਂ, ਦੇਖੋ ਕਿੰਨੀ ਸੋਹਣੀ ਪੂਰੀ ਫੁੱਲ ਗਈ, ਤੁਸੀਂ ਵਗ ਗਏ।
ਕਹਿ ਕੇ ਨਹੀਂ ਸੋਰੀ ਪੂਰੀ ਭੁੱਲ ਗਈ, ਤੁਸੀਂ ਬਾਗੀ ਆ। ਦੱਸੋ ਜੀ।
ਮੈਂ ਆਉਣੀ ਆ ਗੇੜਾ ਮਾਰਨ।
ਮੈਂ ਕਹੂੰਗੀ happy birthday, very very happy birthday.
ਨਹੀਂ ਬਾਈ, ਸਾਡਾ ਤੇਲ ਠੰਡਾ ਕਰ ਦੋ।
ਹੂੰ, ਹੋਰ?
ਫਿਰ ਹੁਣ ਤੂੰ ਟਵੰਟੀਜ਼ ਚ ਆ ਰਹੀ ਹੈ।
ਹੂੰ, ਆ ਗਈ ਮੈਂ।
ਹਾਂ, ਚਲ ਜੋ ਵੀ ਹੈ, ਤੇ ਥੋੜਾ ਜਿਹਾ ਮੈਚੁਰ ਬਿਹੇਵ ਕਰਨਾ ਸਿੱਖੋ।
ਹੂੰ। ਓ ਅੱਛਾ ਜੀ, ਠੀਕ ਹੈ। ਮੈਂ ਉਹ ਮੈਂ ਮੈਚੁਰ ਨਹੀਂ ਹੈਗੀ।
ਹੈਗੀ ਆ ਥੋੜਾ ਜ਼ਿਆਦਾ,
ਜ- ਪਹਿਲੀ ਗੱਲ ਤਾਂ ਉਹ ਤਾਂ ਮੈਂ ਮਜ਼ਾਕ 'ਚ ਰੱਖਦੀ ਹਾਂ ਨਾ ਇੱਕ ਚੀਜ਼, ਜਦੋਂ ਮੈਂ ਸੀਰੀਅਸ ਹੋਣ ਲੱਗ ਜਾਂਦੀ ਫਿਰ ਤਾਂ ਮੈਂ ਸੀਰੀਅਸ ਵੀ ਨਹੀਂ ਜਰੀ ਜਾਂਦੀ ਉਹਦੇ।
ਕਿਉਂਕਿ ਤੂੰ ਫਿਰ ਜ਼ਿਆਦਾ ਸੀਰੀਅਸ ਹੋ ਜਾਂਦੀ ਹੈ। ਤੂੰ ਲਿਮਿਟ ਮੈਨੇਜ ਕਰ, ਬੈਲੈਂਸ ਬਣਾ ਦੋਨਾਂ 'ਚ, ਕਿ ਨਾ ਤੂੰ ਜ਼ਿਆਦਾ ਸੀਰੀਅਸ ਹੋਣਾ ਨਾ।
ਹੂੰ, ਠੀਕ ਹੈ ਜੀ। ਸੋ ਤੁਸੀਂ ਚਾਹੁੰਦੇ ਹੋ ਕਿ ਮੈਂ ਹੁਣ ਮੈਚੁਰ ਬਿਹੇਵ ਕਰਾਂ ਥੋੜ੍ਹਾ ਜਿਹਾ ਲਿਮਿਟ 'ਚ ਰਹਿ ਕੇ ਆਪਣੇ ਆ ਆਉਣ ਵਾਲੇ ਬ- ਸਾਲਾਂ 'ਚ ਹੁਣ, ਠੀਕ ਹੈ, ਜਿਹੜੇ ਸਾਲ ਰਹਿ ਗਏ।
ਹਾਂ, ਉਹ ਦਿਨ ਉਹ ਹੋ ਜਾਏਗੀ, ਕੋਈ ਨਾ, ਚੱਕਰ ਹੀ ਨਹੀਂ ਕੋਈ।
ਹੂੰ, ਮਨਵੀਰ, ਤੁਸੀਂ ਕੀ ਕਹਿਣਾ ਚਾਹੋਗੇ? ਮੈਂ ਕੀ ਚੇਂਜ ਕਰਾਂ ਆਪਦੇ ਆਪ 'ਚ?
ਨਹੀਂ, ਚੇਂਜ ਨਹੀਂ ਕਰਨਾ।
ਨਥਿੰਗ ਚੇਂਜ।
ਚਲੋ, ਬਦਲਾਵ ਕੀ ਲੈ ਕੇ ਆਵਾਂ ਨਵਾਂ?
You are ਕੋਈ ਬਦਲਾਵ ਨਹੀਂ, ਜਿਵੇਂ ਹੈਗੀ ਆ ਵਧੀਆ, ਆਪਦੀ ਲਾਈਫ ਇੰਜੋਏ ਕਰ ਰਹੀ ਆ, that's all.
ਤੂੰ ਮੈਨੂੰ ਮਿਲਣ ਬੁਲਾ ਰਹੀ ਹੈ?
ਕਹਿੰਦੇ ਮੈਨੂੰ ਮਿਲੀ ਨਾ। ਹਾਂ,
ਕਿਉਂਕਿ ਆਪਣੇ ਚ ਕਦੇ ਵੀ ਕੋਈ ਚੇਂਜਸ ਨਹੀਂ ਲਿਆਉਣੀਆਂ ਚਾਹੀਦੀਆਂ।
ਮੈਂ ਉਵੇਂ ਚੇਂਜਸ ਕਰਨ ਨੂੰ ਨਹੀਂ ਕਿਹਾ ਕਿ ਕੁਛ ਨਵੀਂ ਚੀਜ਼।
ਨਿਊ ਚੇਂਜ ਮਤਲਬ ਨਿਊ ਬਦਲਾਵ।
ਹੁਣ ਆਏ ਸਾਲ ਉਹ ਆਪਾਂ ਸੇਮ ਪਰਸਨ ਨਹੀਂ ਰਹਿੰਦੇ, ਥੋੜੇ ਥੋੜੇ ਚੇਂਜਸ ਆਉਂਦੇ ਆ।
ਹਾਂ, ਫਿਲਾਸਫੀ ਜਾਗ ਪਈ ਤਾਂ ਸਾਈਕੋ ਫਿਲਾਸਫੀ।
ਬਸ ਕੋਈ ਕੁਛ ਚੇਂਜ ਕੁਛ ਚੇਂਜ ਕਰਨ ਦੀ ਲੋੜ ਨਹੀਂ, ਬਸ ਆਪਣੀ ਲਾਈਫ ਇੰਜੋਏ ਕਰੋ। ਜਿਹੜੀ ਜਿਹੜੀ ਚੇਂਜਸ ਉਹ ਟਾਈਮ ਤੋਂ ਟਾਈਮ
ਹੂੰ
ਕੌਣ ਕਹਿ ਰਿਹਾ ਜਿਹੜਾ ਦੂਜੇ ਦਿਨ ਰੋਂਦਾ ਪਿੱਟਦਾ ਮਿਲਦਾ ਆਪਾਂ ਨੂੰ?
ਆਉਂਦੀਆਂ ਰਹਿੰਦੀਆਂ। ਮੈਂ ਨਹੀਂ ਰੋਂਦੀ, ਹਾਂ।
ਹੂੰ ਉਧਰ ਉਹਨਾਂ ਦੀ ਪਤਾ ਨਹੀਂ ਕੀ ਚੁਗਲੀਆਂ ਚੱਲ ਰਹੀਆਂ ਨੇ ਅੱਡ।
ਦੀਦੀ ਆਪ ਸਮਝਦੇ।
ਲੋ ਜੀ, ਆਪਾਂ ਦਿਖਾਣੇ ਤੁਹਾਨੂੰ ਆ। ਮੈਂ ਛੋਲੇ ਦੀ ਸਬਜ਼ੀ ਬਣਾਈ, ਚਮਚਾ ਮਾਰੂੰਗੀ ਮਨਵੀਰ ਨਾਲ ਹੁੰਦੇ। ਸਬਜ਼ੀ ਵਾਲਾ ਚਮਚਾ ਅੰਦਰ ਪਿਆ, ਮੈਂ ਲਿਆਉਣੀ ਇੱਕ ਮਿੰਟ।
ਹਲੋ ਜੀ, ਲਓ ਜੀ, ਪਹਿਲਾਂ ਛੋਲੇ ਦੀ ਸਬਜ਼ੀ ਦਿਖਾ
ਫਿਰ ਆਇਆ ਖਾਵਾਂਗੇ।
ਮੈਂ ਤਾਂ ਇੰਤਜ਼ਾਰ ਕੀ ਕਰਨੀ ਸੀ।
ਦੂੰ।
ਇਹ ਦੋ ਮੈਚ ਹੀ
ਤੇ ਨਾਲ ਇੱਧਰ ਆਪਾਂ ਮਟਰ ਪਨੀਰ ਬਣਾਇਆ ਹੈਗਾ ਤੇ ਨਾਲ ਬੂੰਦੀ ਤੇ ਰਾਇਤਾ ਤੇ ਨਾਲ ਪੂਰੀਆਂ ਨੇ ਤੇ ਨਾਲ ਆਪਣੀ ਚੌਲ ਨੇ।
ਆਰਸੀਬੀ ਕਿਵੇਂ ਖੇਲਦੀ ਦੇਖ, ਇੱਕ ਜਿੱਤ ਗਈ, ਹਾਰ ਗਈ, ਜਿੱਤ ਗਈ, ਹਾਰ ਗਈ।
ਮਟਰ ਪਨੀਰ ਵਾਲਾ ਕੋਈ ਬੰਦਾ ਹੈਗਾ?
ਇਹਦੇ ਨਾਲ
ਸ਼ੁਕਰ ਆ, ਇਹ ਤਿੰਨ ਹੀ ਨਹੀਂ ਹੈਗੀਆਂ।
ਕੀ ਤੂੰ ਵੀ ਨਹੀਂ ਖਾਣੀ ਕਿਉਂ?
ਮਟਰ ਪਨੀਰ? ਨਹੀਂ। ਮੈਨੂੰ ਵਧੀਆ ਨਹੀਂ ਲੱਗਦਾ, ਮੈਨੂੰ ਮਟਰ ਹੀ ਵਧੀਆ ਲੱਗਦੇ।
ਚਲੋ ਚਲੋ
ਚਲਾ ਲਿਆ।
ਹਾਂ ਜਾ, ਮੈਂ ਤਾਂ ਆ ਰਹੀ ਹਾਂ। ਮਨਵੀਰ, ਇੱਕ ਮਿੰਟ।
ਆ ਜਾਓ। ਹਾਂ, ਕੋਲੇ ਹੀ ਆ।
ਸਟ੍ਰੀਕਾਂ ਦੇ ਕੀੜੇ ਜਾਗਦੇ ਆ, ਮੇਰਾ ਵੀ ਥੋੜਾ
ਸਮਾਈਲ ਹੀ ਸੋਹਣੀ ਹੈ। ਇੱਕ ਮਿੰਟ, ਦੁਬਾਰਾ ਕਰੀ।
ਉਹ ਤਾਂ ਹੁਣ ਜਾਓ ਜੀ, ਹੋਗੀ ਉਹ ਜੀ ਆਊਗੀ।
ਚੱਲ ਮਾਰ ਫੂਕ, ਉਹ ਕੋਹੇ ਜੀ ਗੱਲ ਚੱਕੀ।
ਆਹ ਮਨਵੀਰ ਲੈ ਕੇ ਆਈ ਹੈ।
ਚੱਲ ਮਾਰ। Happy birthday to you, happy birthday to you, happy birthday to dear Manveer, happy birthday to you. ਹਾਂ ਤੇ ਚਮਚਾ ਰੱਖਿਆ ਹੀ ਉਹ ਕਾਹਦੇ ਵਾਸਤੇ? ਖੜ ਜਾ।
ਕੋਈ ਗੱਲ ਨਹੀਂ।
ਖੜ ਦੇ, ਖੜੇ ਨੂੰ ਰੱਖ, ਤੂੰ ਖਾ ਪਹਿਲਾਂ, ਚੱਕ। ਲਓ ਵੀ, ਖਵਾ ਦੇ। ਲੈ ਮੈਂ ਲੈ ਆਹੀ ਫੜ ਲੈ। ਉਹਨੇ ਹੁਣ ਕਰ ਹੀ ਦਿੱਤਾ ਜਦੋਂ।
Happy birthday.
Thank you.
ਇੱਕ ਮਿੰਟ, ਇੱਕ ਮਿੰਟ। Happy birthday.
ਚਮਚਾ ਚੱਕ ਲਿਆ।
ਮੈਨੂੰ ਪਤਾ ਨਹੀਂ ਸੀ।
Happy birthday the.
Thank you.
ਸ਼ੱਕ ਜਾ।
ਹੈਂ, ਦੀਦੀ ਆ?
ਇਹ ਦੀਦੀ।
ਇਹ ਸਾਰੇ ਦੀਦੀ ਕਹਿੰਦੇ ਸਾਰਿਆਂ ਨੂੰ।
ਮੈਂ ਕਿਹਾ ਮੈਂ ਮੈਨੂੰ ਵੱਡੀ ਕਰਕੇ ਕਹਿੰਦੀ ਆ।
ਇਹ ਮੈਂ ਤਾਂ ਵੱਡੀਆਂ ਨੇ ਨਾ।
ਹੈ ਤੂੰ?
ਨਹੀਂ, ਪਰ ਤੂੰ ਮੈਥੋਂ ਤਿੰਨ ਦਿਨ ਵੱਡੀ ਆ, ਮੈਂ ਤੈਨੂੰ ਦੀਦੀ ਤੋਂ।
ਹੈਪੀ
welcome. ਮੈਂ ਇੱਕ ਅਕਤੂਬਰ, ਇਹਦਾ ਅਠਾਈ ਸਤੰਬਰ।
ਫੋਟੋ ਖਿਚਾ ਲਓ।
ਹਾਂਜੀ, ਹੁਣ ਹੁਣ ਫੋਟੋ ਖਿਚਾ ਲਈਏ।
ਚੱਲ।
ਮੈਨੂੰ ਵੀ ਤੇਰੇ ਫੋਨ 'ਚ ਖਿੱਚਦੇ ਆ, ਹੋ ਸੋਹਣੀ ਵੀਡੀਓ ਕਰ ਲਈ ਬੰਦਾ।
ਹਾਂ ਹਾਂ, ਕਰ ਲਓ।
ਚੱਲ ਸ਼ੇਅਰ।
ਲੋ ਜੀ, ਮਹਿਕ, ਪਵਨ ਤੇ ਮਨਵੀਰ ਚੱਲ ਗਈਆਂ ਨੇ ਤੇ ਸ਼ਗਨ ਤੇ ਮੈਂ ਰਹਿ ਗਈ ਹਾਂ। ਮੈਂ ਵੀ ਬਸ ਚੇਂਜ ਕਰਦੀ ਹਾਂ ਕਿਉਂਕਿ ਮੈਂ ਵੀ ਕਿਤੇ ਜਾਣਾਗਾ। ਤੇ ਉਸ ਤੋਂ ਬਾਅਦ ਸ਼ਗਨ ਕਹਿੰਦੀ ਮੈਂ ਆਪਣੇ ਭਰਾ ਨੂੰ ਫੋਨ ਕਰ ਦੂੰ, ਉਹ ਵੀ ਲੈ ਲੈ ਜੂਗਾ ਇਹਨੂੰ। ਚੇਂਜ ਕਰਦੇ ਹੁਣ ਮੈਂ ਕੱਪੜੇ। ਲੋ ਜੀ, ਸਾਰੇ ਬਰਥਡੇ ਪਾਰਟੀ ਤੋਂ ਚੱਲ ਗਿਆ ਤੇ ਮੈਨੂੰ ਵੀ ਨਾ ਹੁਣ ਕੰਮ ਸੀਗਾ। ਰੱਬਾ।
ਮੇਰਾ ਹੁਣ ਇੰਨਾ ਜੀ ਕਰ ਰਿਹਾ ਸੀ ਵੀ ਮੈਂ ਸੌਂ ਜਾ, ਕਿਉਂਕਿ ਮੈਂ ਸਵੇਰ ਦੀ ਲੱਗੀ ਪਈ ਆ, ਮਤਲਬ ਸੱਤ ਵਜੇ ਦੀ ਉੱਠੀ ਹੋਈ ਆ ਮੈਂ। ਤੇ ਉਸ ਤੋਂ ਉਦੋਂ ਦੀ ਪਹਿਲਾਂ ਮੈਂ ਰਸੋਈ 'ਚ ਲੱਗੀ ਪਈ, ਫਿਰ ਅਸੀਂ ਸਾਰਾ ਕੁਛ ਆਪਾਂ ਇੰਜੋਏ ਵਗੈਰਾ ਕੀਤਾ ਹੈ ਨਾ, ਫੋਟੋਆਂ ਫੋਟੋਆਂ ਖਿੱਚੀਆਂ, ਬਹੁਤ ਵਧੀਆ ਲੱਗਿਆ ਹੈ ਨਾ। ਤੇ ਬਸ ਹੁਣ ਮੈਂ ਥੱਕੀ ਪਈ ਸੀ ਜਮਾਂ, ਮੈਂ ਜਮੀ ਜੀ ਨਹੀਂ ਕਰ ਰਿਹਾ ਸੀ ਜਾਣ ਦਾ, ਮੈਂ ਪਰ ਨਹੀਂ ਜਾਣਾ ਪਊਗਾ, ਜ਼ਰੂਰੀ ਹੈ ਕਿਉਂਕਿ ਉਹ ਵੀ। ਤੇ ਆਪਾਂ ਫਟਾਫਟ ਚੱਲਦੇ, ਬੱਸ ਹੈ ਮੇਰੀ ਹੁਣ। ਅੱਜ ਵੀਕਐਂਡ ਹੈ ਤਾਂ ਬੱਸਾਂ ਵੀ ਬਹੁਤ ਘੱਟ ਨੇ, ਐਂ ਨਹੀਂ ਪਤਾ ਮੈਨੂੰ ਆਉਂਦੀ ਹੋਈ ਬੱਸ ਹੈ ਜਿਹੜੀ ਹੈ ਨਾ ਮਿਲੇ ਨਾ, ਮੈਨੂੰ ਤੁਰ ਕੇ ਆਉਣਾ ਪਊਗਾ ਅੱਧੇ ਘੰਟੇ ਦੀ ਵਾਟ। ਅੱਧਾ ਘੰਟਾ ਤੁਰਨਾ ਬਹੁਤ ਔਖਾ ਹੈਗਾ, ਸੌਖਾ ਨਹੀਂ ਹੈਗਾ, ਬਟ ਚਲੋ ਕੋਈ ਗੱਲ ਨਹੀਂ, ਆਪਾਂ ਚੱਲਦੇ ਆਂਗੇ। ਓ ਮਾਈ ਗੋਡ। ਲੋ ਜੀ, ਆਪਾਂ ਘਰ ਆ ਗਏ ਹੈ ਨਾ, ਜਿਹੜਾ ਕੰਮ ਕਰਨ ਗਏ ਸੀ ਉਹ ਆਪਣਾ ਹੋ ਗਿਆ ਤੇ ਬਸ ਹੁਣ ਮੈਂ ਘਰ ਆਈ ਹਾਂ ਤੇ ਮੈਨੂੰ ਹੁਣ ਭੁੱਖ ਲੱਗੀ ਹੈ। ਪਰ ਜਦੋਂ ਉਦੋਂ ਨਾ ਸਾਰੇ ਖਾ ਰਹੇ ਸੀ, ਮੈਂ ਤਾਂ ਉਦੋਂ ਪਤਾ ਕਾਹਤੋਂ ਨਹੀਂ ਖਾਧਾ ਗਿਆ, ਕਿਉਂਕਿ ਮੈਂ ਆਪ ਬਣਾ ਰਹੀ ਸੀ ਨਾ, ਤਾਂ ਉਹ ਖੁਸ਼ਬੂ ਸੁੰਘੀ ਗਈ ਸੁੰਘੀ ਗਈ ਜਦੋਂ ਮਸਾਲਿਆਂ ਦੀ ਹੈ ਨਾ, ਤਾਂ ਭੁੱਖ ਮਰ ਗਈ ਸੀ ਉਦੋਂ। ਹੁਣ ਮੈਂ ਖਾਂਦੀ ਹੈਗੀ, ਮੈਨੂੰ ਹੁਣ ਭੁੱਖ ਲੱਗੀ ਹੈਗੀ। ਇਹ ਸਾਡੇ ਨਾ ਓਨਰ ਨਹੀਂ ਹੈਗੇ ਜਿਹੜੇ, ਉਹ ਲੈ ਕੇ ਆਏ ਨੇ ਮੇਰੇ ਵਾਸਤੇ ਤੇ ਕਹਿੰਦੇ ਤੁਸੀਂ ਖਾ ਲਿਓ, ਕੋਈ ਗੱਲ ਨਹੀਂ, ਹੁਣ ਵੀ ਤੁਹਾਡਾ ਬਰਥਡੇ ਹੈਗਾ। ਮੈਂ thank you so much, ਉਹ ਲੈ ਕੇ ਆਏ ਨੇ ਮੇਰੇ ਵਾਸਤੇ। ਹੁਣ ਅਸੀਂ ਤੁਹਾਨੂੰ ਮੈਂ ਗਿਫਟ ਵੀ ਦਿਖਾਉਣੇ ਸੀ, ਮੈਂ ਗਿਫਟ ਹਜੇ ਖੋਲ੍ਹੇ ਨੇ ਨਹੀਂ। ਸ਼ਗਨ ਵੀ ਲੈ ਕੇ ਆਈ ਸੀ, ਮਹਿਕ ਵੀ ਲੈ ਕੇ ਆਈ ਸੀ ਤੇ ਪਵਨ ਦੇ ਮਨਵੀਰ ਵੀ, ਉਹਨਾਂ ਦੇ ਮੈਂ ਗਿਫਟ ਹਜੇ ਖੋਲ੍ਹਣੇ ਨਹੀਂ, ਹਜੇ ਖੋਲ੍ਹੇ ਨਹੀਂ ਹੈਗੇ। ਤੇ ਮੈਂ ਇੱਕ ਨਾ ਆਪਣਾ ਹੈ ਨਾ ਜਦ ਬਰਥਡੇ ਹੁੰਦਾ ਆਪਾਂ ਸਫੋਰਾ ਤੋਂ ਫ੍ਰੀ ਗਿਫਟ ਲੈ ਸਕਦੇ, ਮੈਂ ਸਫੋਰਾ ਤੋਂ ਵੀ ਫ੍ਰੀ ਗਿਫਟ ਲੈ ਕੇ ਆਉਂਗੀ। ਦੇਖਦੇ ਜਦੋਂ ਟਾਈਮ ਲੱਗਿਆ ਉਦੋਂ ਜਾਊਂਗੀ ਮੈਂ, ਉਦੋਂ ਲਿਆਉਂਗੀ।
ਹਾਂਜੀ, ਬਸ ਆਪਾਂ ਨਾ ਅੱਜ ਵਾਲੀ ਵੀਡੀਓ the and ਵੀ ਇੱਥੇ ਕਰਦੇ ਹਾਂ। ਬਸ ਅਸੀਂ ਨੇ ਉਸ ਤੋਂ ਬਾਅਦ ਥੋੜ੍ਹੇ ਪਿਕਸ ਵਗੈਰਾ ਕਰੀਆਂ ਸੀ ਹੈ ਨਾ, ਤੇ ਮੈਂ ਉਹ ਵਾਲੀਆਂ ਪਿਕਸ ਵਗੈਰਾ ਲਗਾ ਦਿੱਤੀਆਂ ਨੇ ਉਰੇ Birthday celebration ਦੀਆਂ। ਬਸ ਉਸ ਤੋਂ ਬਾਅਦ ਅਸੀਂ ਫੋਟੋਆਂ 'ਤੇ ਪੈ ਗਏ ਸੀਗੇ। ਅਤੇ ਬਾਕੀ ਅੱਜ ਵਾਲੇ ਵਲੌਗ the and ਵੀ ਆਪਾਂ ਇੱਥੇ ਹੀ ਕਰਦੇ ਹਾਂ। ਹੋਪ ਤੁਹਾਨੂੰ ਸਾਰਿਆਂ ਨੂੰ ਵਲੌਗ ਵਧੀਆ ਲੱਗਿਆ ਹੋਊ। ਅਗਰ ਵਧੀਆ ਲੱਗਿਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। Bye bye, stay tune.
ਪੱਲਾ ਅੱਡ ਕੇ ਦੁਆ ਇਹੋ ਮੰਗ ਲਾਂ ਮੈਂ, ਅੱਲਾ ਦਿਲ ਦੀ ਸੁਣੇ ਜੇ ਮੇਰੇ। ਅੱਖਾਂ ਖੋਲਾਂ, ਹੋ ਅੱਖਾਂ ਖੋਲਾਂ, ਅੱਖਾਂ ਖੋਲਾਂ ਤੇ ਸਾਵੇਂ ਤੂੰ ਹੋਵੇਂ, ਜੇ ਮੀਚਾਂ ਤੇ ਸੁਪਨੇ ਤੇਰੇ।